ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਹੈਰਾਨ ਕਰਕੇ ਰੱਖ ਦਿੱਤਾ ਤੇ ਹਰ ਪਾਸੇ ਤਰਥੱਲੀ ਮਚ ਚੁੱਕੀ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ, ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ, ਮਾਤਾ ਵੱਲੋਂ ਤੇ ਵੱਡੀ ਗੱਲ ਸਿੱਧੂ ਮੂਸੇਵਾਲੇ ਦੀ ਟੀਮ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਹੁਣ ਸਿੱਧੂ ਮੂਸੇਵਾਲੇ ਦਾ Barota 2 ਗੀਤ ਰਿਲੀਜ਼ ਹੋਣ ਜਾ ਰਿਹਾ ਹੈ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਠੀਕ ਸੁਣਿਆ ਹੈ। 2 ਤੋਂ 3 ਦਿਨਾਂ ਦੇ ਅੰਦਰ ਸਿੱਧੂ ਮੂਸੇਵਾਲੇ ਦਾ Barota 2 ਗੀਤ ਰਿਲੀਜ਼ ਹੋਣ ਜਾ ਰਿਹਾ ਹੈ। ਇਹ ਖਬਰ ਨੈੱਟ ਦੇ ਉੱਤੇ ਲਗਾਤਾਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਸਦੇ ਮਾਤਾ-ਪਿਤਾ ਦੇ ਵੱਲੋਂ, ਮੂਸੇਵਾਲੇ ਦੀ ਟੀਮ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਲੋਕਾਂ ਨੇ, Sidhu ਦੇ ਫੈਨਾਂ ਨੇ ਬਰੋਟਾ ਗੀਤ ਨੂੰ ਬੇਹੱਦ ਪਿਆਰ ਦਿੱਤਾ ਹੈ, ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਹੈ, ਜਿਸ ਕਰਕੇ ਉਹ ਲੋਕਾਂ ਦੇ ਇਸ ਪਿਆਰ ਤੋਂ ਖੁਸ਼ ਹੋ ਕੇ ਤੇ ਉਹਨਾਂ ਨੇ ਇਹ ਵੱਡਾ ਟਾਰਗੇਟ ਵੀ ਲੋਕਾਂ ਦੇ ਅੱਗੇ ਰੱਖਿਆ ਸੀ ਕਿ ਜੇਕਰ ਉਹ 20 ਮਿਲੀਅਨ ਤੋਂ ਜ਼ਿਆਦਾ ਬਰੋਟਾ ਗਾਣੇ ਦੇ ਉੱਤੇ ਕਮੈਂਟ ਕਰ ਦਿੰਦੇ ਹਨ ਤੇ ਇਸ ਨੂੰ YouTube ਦਾ ਸਭ ਤੋਂ ਕਮੈਂਟਾਂ ਵਾਲਾ ਗੀਤ ਬਣਾ ਦਿੰਦੇ ਹਨ, ਤਾਂ ਅਸੀਂ ਇਸ ਤੋਂ ਅਗਲਾ ਗੀਤ Barota 2 ਉਸੇ ਸਮੇਂ ਨੈੱਟ ਦੇ ਉੱਤੇ ਰਿਲੀਜ਼ ਕਰ ਦਵਾਂਗੇ। ਜਿਸ ਕਰਕੇ ਦੋਸਤੋ, ਹੁਣ ਪਰਿਵਾਰ ਨੇ ਤੇ ਮੂਸੇਵਾਲੇ ਦੀ ਟੀਮ ਨੇ ਇਹ ਬਿਆਨ ਦਿੱਤਾ ਹੈ, ਇਹ ਐਲਾਨ ਕੀਤਾ ਹੈ ਕਿ ਹੁਣ ਸਿੱਧੂ ਮੂਸੇਵਾਲੇ ਦਾ Barota 2 ਗੀਤ 2 ਤੋਂ 3 ਦਿਨਾਂ ਦੇ ਅੰਦਰ ਰਿਲੀਜ਼ ਕੀਤਾ ਜਾਵੇਗਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਫੈਨਾਂ ਨੇ 15 ਦਿਨ ਦਾ ਟਾਰਗੇਟ ਰੱਖਿਆ ਸੀ, ਪਰ ਇੱਕ ਹਫ਼ਤੇ ਦੇ ਅੰਦਰ ਅੰਦਰ ਸਿੱਧੂ ਮੂਸੇਵਾਲੇ ਦੇ ਇਸ ਬਰੋਟਾ ਗੀਤ ਦੇ ਉੱਤੇ 20 ਮਿਲੀਅਨ ਤੋਂ ਜ਼ਿਆਦਾ ਕਮੈਂਟ ਕਰ ਦਿੱਤੇ ਹਨ, ਜਿਸ ਕਰਕੇ ਹੁਣ ਸਿੱਧੂ ਮੂਸੇਵਾਲੇ ਦਾ ਪਹਿਲਾ ਬਰੋਟਾ ਗੀਤ ਤਾਂ ਬਿਲਬੋਰਡ ਦੇ ਉੱਤੇ ਜ਼ਰੂਰ ਲੱਗੇਗਾ, ਪਰ ਪਰਿਵਾਰ ਦੇ ਵੱਲੋਂ ਹੁਣ ਇਹ ਵੀ ਦਾਅਵਾ ਕੀਤਾ ਗਿਆ ਹੈ ਤੇ ਫੈਨਾਂ ਦੇ ਵੱਲੋਂ ਵੀ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੇਕਰ Barota 2 ਗੀਤ ਰਿਲੀਜ਼ ਹੁੰਦਾ ਹੈ ਤਾਂ ਉਹ ਇਸ ਤੋਂ ਵੀ ਪਹਿਲਾਂ ਬਿਲਬੋਰਡ ਤੇ ਲੱਗ ਜਾਵੇਗਾ। ਤੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ 2-3 ਦਿਨ ਵੀ ਇਹ ਮੁਸ਼ਕਲ ਨਾਲ ਲੰਘਣੇ ਹਨ, ਕਿਉਂਕਿ ਅਸੀਂ ਹਮੇਸ਼ਾ ਸਿੱਧੂ ਮੂਸੇਵਾਲੇ ਦੇ ਗਾਣਿਆਂ ਦੀ ਉਡੀਕ ਕਰਦੇ ਰਹਿੰਦੇ ਹਾਂ। ਤੇ ਦੋਸਤੋ, ਇਹ ਨਵੀਂ ਰਿਪੋਰਟ ਹੁਣ ਸਾਹਮਣੇ ਆਈ ਹੈ, ਅੰਦਰਲੀਆਂ ਗੱਲਾਂ ਸਾਹਮਣੇ ਆਈਆਂ ਹਨ। ਤੇ ਤੁਸੀਂ ਕੀ ਚਾਹੁੰਦੇ ਹੋ? ਤੇ ਦੋਸਤੋ, ਤੁਸੀਂ ਸਿੱਧੂ ਮੂਸੇਵਾਲੇ ਦਾ ਗੀਤ ਸੁਣਨ ਦੇ ਲਈ ਕਿੰਨੇ ਬੇਤਾਬਲੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਤੇ ਦੋਸਤੋ, ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦਾ ਪਹਿਲਾਂ ਗੀਤ ਸੁਣਿਆ ਹੈ ਅਤੇ ਕਮੈਂਟ ਨਹੀਂ ਕੀਤਾ ਤਾਂ ਕਮੈਂਟ ਜ਼ਰੂਰ ਕਰੋ। ਸਿੱਧੂ ਮੂਸੇਵਾਲੇ ਦੇ ਇਸ ਗਾਣੇ ਨੂੰ ਸਭ ਤੋਂ ਵੱਧ ਕਮੈਂਟਾਂ ਵਾਲਾ ਗੀਤ YouTube ਤੇ ਬਣਾਓ, ਤਾਂ ਜੋ ਸਾਡੇ ਬਾਈ ਦੀ ਹਮੇਸ਼ਾ ਚੜ੍ਹਾਈ ਰਹੇ, ਜਿਵੇਂ ਸਾਨੂੰ ਉਹ ਮਰਨ ਤੋਂ ਬਾਅਦ ਵੀ ਸਾਡੇ ਲੋਕਾਂ ਦਾ ਮਨੋਰੰਜਨ ਕਰਾ ਰਿਹਾ ਹੈ ਤੇ ਆਪਣੇ ਪਰਿਵਾਰ ਦੀ ਰੋਟੀ ਚਲਾ ਰਿਹਾ ਹੈ ਮਰਨ ਤੋਂ ਬਾਅਦ ਵੀ।
ਲੱਖਾਂ ਕਰੋੜਾਂ ਰੁਪਇਆ ਕਮਾ ਰਿਹਾ ਹੈ ਤੇ ਉਹ ਮਾਂ-ਬਾਪ ਦਾ ਇੱਕ ਵੱਡਾ ਹੌਸਲਾ ਬਣਿਆ ਹੋਇਆ ਹੈ। ਤੇ ਦੋਸਤੋ, ਤੁਸੀਂ ਸਿੱਧੂ ਮੂਸੇਵਾਲੇ ਨੂੰ ਕਿੰਨਾ ਪਿਆਰ ਕਰਦੇ ਹੋ ਤੇ ਕਿੰਨੀ ਉਸਦੇ ਗਾਣੇ ਦੀ ਵੇਟ ਕਰਦੇ ਹੋ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਤੇ ਜੇਕਰ ਸਾਡੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।